ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਝੋਟੀਆਂ ਸੇਲ, ਬਹੁਤ ਚੰਗੀ ਕੁਆਲਿਟੀ ਆ ਜੀ ਤੇ ਚੰਗੇ ਰਿਕਾਰਡ ਵਾਲੀਆਂ। ਇੱਕ ਤੋਕੜ ਗੱਬਣ, ਬਹੁਤ ਚੰਗੀ ਕੁਆਲਿਟੀ। ਤੇ ਆਜੋ ਬਾਠ ਸਾਹਿਬ ਹੋਰਾਂ ਨਾਲ ਕਰਦੇ ਆ ਜੀ ਕੀ ਪ੍ਰਾਈਜ਼ ਝੋਟੀਆਂ ਦਾ ਸਾਰੀਆਂ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ, ਕੀ ਹਾਲ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ।
ਮਾਲ ਆਉਂਦਾ ਵਾ ਬਹੁਤ ਬਹੁਤ ਟੌਪ ਦਾ।
ਹਾਂਜੀ, ਹਾਂਜੀ।
ਤੇ ਵਿਕਦਾ ਜਾਂਦਾ। ਕੱਲ ਤਰਨ ਤਾਰਨ ਤੋਂ ਭਾਜੀ ਹੋਣੀ ਆਏ।
ਹਾਂਜੀ।
ਲੈਣ ਇੱਕ ਆਏ ਸੀ ਜਿਹੜੀ 1.37 ਵਾਲੀ।
ਹਾਂਜੀ।
ਤੇ ਦੂਜੀ ਝੋਟੀ ਉਹਨਾਂ ਨੂੰ ਚੰਗੀ ਲੱਗੀ, ਦੋ ਲੈ ਗਏ। ਉਹਨਾਂ ਦਾ ਬੇਟਾ ਬਾਹਰ ਸੀ ਤੇ ਫਿਰ ਬਾਹਰੋਂ ਪੈਸੇ ਪਾਏ ਉਹਨਾਂ ਨੇ।
ਠੀਕ ਹੈ, ਠੀਕ।
ਤੇ ਅੱਜ ਮੈਂ ਸਵੇਰੇ ਫੋਨ ਕੀਤਾ, ਜਾਂਦੇ ਸੀ ਵੀ ਭਾਜੀ ਦੁੱਧ ਮਈਆਂ ਕੋਈ ਜ਼ਿਆਦਾ ਹੈ, ਅਸੀਂ ਕਿਲੋ ਕਿਲੋ ਘੱਟ ਦੱਸਿਆ।
ਹਾਂਜੀ।
ਤੇ ਬੜੇ ਖੁਸ਼ ਆ। ਇੱਕ ਮਾਸਟਰ ਸਾਹਿਬ ਉਹਨਾਂ ਨੇ ਮੈਂਹ ਖੜੀ ਆ ਠੱਠਿਆਂ ਦੇ।
ਠੱਠਿਆਂ ਦੇ, ਹਾਂਜੀ।
ਹਾਂ, ਉਹ ਸਾਰੇ ਵੱਡੇ ਵੱਡੇ ਟੌਪ ਟੌਪ ਦੇ ਵਪਾਰੀਆਂ ਕੋਲ ਵੀ ਉਹਨਾਂ ਮਈਆਂ ਲਈਆਂ, ਪਰ ਉਹਨਾਂ ਦੀ ਰੂਹ ਖੁਸ਼ ਹੋ ਗਈ।
ਠੀਕ ਹੈ।
ਕਹਿੰਦੇ ਬਾਈ ਜੀ ਬਿਲਕੁਲ ਤੁਸੀਂ ਜਾਇਜ਼ ਰੇਟ ਨਾਲ ਮਹੀਂ ਸਾਨੂੰ ਦਿੱਤੀ ਆ।
ਹਾਂਜੀ।
ਤੇ ਬਾਕੀ ਆਪਣਾ ਬਾਠ ਸਾਹਿਬ, ਭੈਣ ਭਰਾਵਾਂ ਗਾੜੀ ਹੱਥ ਜੋੜ ਕੇ ਬੇਨਤੀ ਵੀ ਆਪਣੇ ਕੋਈ ਝੂਮ ਨਹੀਂ ਜੀ ਹੈਗੀ, ਕੋਈ ਮਈਆਂ ਨੂੰ ਟਾਈਮ ਨਹੀਂ ਜੇ ਲੱਗਾ।
ਹਾਂਜੀ।
ਦੁੱਧ ਦੀ ਬਿਲਕੁਲ ਸਚਾਈ ਜੇ, ਆ ਕੇ ਅਸੀਂ ਬਾਰ-ਬਾਰ ਆਹਨੇ ਆ ਵੀ ਵੇਖ ਕੇ ਤੇ ਫਿਰ ਖੜੋ।
ਠੀਕ।
ਤੇ ਵੈਸੇ ਜਿੰਨਾ ਬੰਦੇ ਨੇ ਅੱਗੇ ਖੜਿਆ ਮਾਲ, ਉਹ ਤੇ ਲਈ ਜਾਂਦੇ ਆ। ਤੇ ਟੌਪ ਟੌਪ ਦੀ ਆ ਵੇਖੋ ਝੋਟੀ, ਮਹੀਨੇ ਸਵਾ ਮਹੀਨੇ ਦੀ ਝੋਟੀ ਸੂਈ ਆ।
ਇੱਧਰ ਰੱਖੋ, ਚੰਗੀ
ਚਾਰ ਦੰਦ, ਟੌਪ ਕਲਾਸ ਦੀ।
ਕੱਦ ਬੜਾ ਘੋੜੀ ਜਿੱਡਾ ਕੱਦ ਆ।
ਵਾਕਿਆ ਸਹੀ ਗੱਲ।
ਹੋਰ ਕਿਸੇ ਹੋਵੇ ਤਾਂ ਢਾਈ ਸਵਾ ਦੋ ਮੰਗੇ, ਅੱਜ ਵੇਖਿਓ ਰੇਟ ਕੀ ਕਰਦੇ।
ਠੀਕ ਹੈ ਜੀ।
10 ਲੀਟਰ ਕੱਟੀ ਕੋਲ ਦੁੱਧ ਆ।
ਠੀਕ।
ਤੇ ਚਾਰ ਦੰਦ।
ਚਾਰ ਦੰਦ।
ਤੇ ਮਗਰ ਕੱਟੀ ਕੋਹੇ ਨੂਰ ਦੀ।
ਠੀਕ ਹੈ।
ਮਗਰ ਕੱਟੀ ਕੋਹੇ ਨੂਰ ਦੀ।
ਕੋਹੇ ਨੂਰ ਦੀ ਕੱਟੀ, ਆਪ ਵੇਖੋ।
ਆਪ ਵੇਖੋ।
ਕਿੱਡੀ ਹਾਈਟ ਆ।
ਜਿਹੜੀ ਮਰਜ਼ੀ ਬਣਾ ਲਓ ਆਪ ਭਾਵੇਂ। ਆਪ ਮੋਦੀ ਦੀ ਆਪ ਦੱਸਦੇ।
ਹਾਂਜੀ।
ਇਹ ਆਪ ਮੋਦੀ ਦੀ ਆ, ਬਲੱਡ ਲਾਈਨ ਦੀ। ਇਹ ਵੇਖੋ ਇੱਕ ਮਿੰਟ, ਸਿੰਗ ਕੁਆਲਿਟੀ।
ਸਿੰਗ ਕੁਆਲਿਟੀ ਤੇ ਸਰੀਰ ਵੇਖੋ ਕਿੱਡੀ ਵੱਡੀ ਆ।
ਵੱਡੀ, ਵੱਡੀ।
ਵੱਡੀ ਝੋਟੀ ਆ।
ਘੋੜੀ ਜਿੱਡੀ, ਘੋੜੀ ਜਿੱਡੀ ਆ।
ਹਾਂਜੀ, ਹਾਂਜੀ।
ਆ ਵੇ, ਮੋਦੀ ਦੀ ਇਹਨਾਂ ਨੇ ਕਿਹਾ।
ਆ ਵੇਖ, ਹਾਂ, ਡਰਦੀ ਡਰਦੀ। ਆ ਵੇਖ, ਕਿੱਡੀ ਵੱਡੀ ਆ ਝੋਟੀ।
ਵੱਡੀ ਆ, ਨਿੱਕਾ ਨਿੱਕਾ ਸਿੰਗ ਆ।
ਅਗਲੇ ਸੂਏ ਨੂੰ 2.5-3 ਲੱਖ ਦੀ ਕੱਟੀ।
ਸਿੰਗ ਵੇਖੋ, ਜਿਆਦੇ ਕੁਆਲਿਟੀ, ਬਰੀਕੀਆਂ ਜੇ, ਸਾਰੇ ਬੰਨੇ ਬਰੀਕੀਆਂ ਜੇ।
ਅਸਲ ਵਾ, ਅਸਲ।
ਹਾਂਜੀ, ਹਾਂਜੀ।
ਅਸਲ ਆ ਕੱਟੀ।
ਕਹਿ ਦੇਣਾ ਅਸਲ।
ਆ ਵੇਖੋ।
ਤੇ ਹੈ ਅਸਲ ਵਾ।
ਜਾਣ ਦੋ ਜੱਗੀ।
ਆ ਵਿਖਾ ਲਓ, ਥਣ ਕੁਆਲਿਟੀ ਵਿਖਾ ਲਓ।
ਇੱਧਰ ਦੇਖੋ।
ਕੀ ਚੀਜ਼ ਲਾਈ ਫਿਰਦੀ ਹੈ।
ਸਹੀ ਗੱਲ ਹੈ।
ਆਪਾਂ 15 ਲੀਟਰ ਵੀ ਦੁੱਧ ਕਹਿ ਸਕਦੇ ਹਾਂ।
ਹਾਂਜੀ, ਹਾਂਜੀ।
10 ਲੀਟਰ ਦੁੱਧ ਆ ਕੱਟੀ।
10 ਲੀਟਰ।
ਹਾਂ।
ਵੱਡੀ ਆ, ਫੁੱਲ ਸਾਈਜ਼।
ਬਸ ਸੱਚਾਈ ਨਾਲ ਦੱਸਣਾ ਆਪਾਂ ਸਭ ਕੁਝ ਆਉਣਾ।
Full size.
ਇੱਧਰ ਦੇਖੋ, ਥਣ ਕੁਆਲਿਟੀ ਦੇਖੋ ਮੈਂਹ ਦੀ।
ਥਣ ਬਹੁਤ ਚੰਗਾ ਕੁਆਲਿਟੀ ਦਾ।
ਬਾਈ ਇੱਕ ਗੱਲ ਹੋਰ ਵੀ ਜੇ।
ਹਾਂਜੀ, ਹਾਂਜੀ।
ਥੋੜਾ ਜਿਹਾ ਨਾਲ ਪਹਾੜਾ ਮੈਂਹ ਮੰਗਦੀ ਜੇ, ਆਪਾਂ ਪਹਿਲੋਂ ਦੱਸ ਦੇਣਾ।
ਠੀਕ ਹੈ।
ਥੋੜਾ ਜਿਹਾ ਪਹਾੜਾ ਪਾ ਕੇ ਬੱਚਾ ਛੱਡੋ, ਮੈਂਹ ਪਸਮ ਪੈਂਦੀ ਪੈਂਦੀ। ਕੱਟੀ ਪਹਿਲਾ ਸੂਆ ਵਾ।
ਪਹਿਲਾ ਸੂਆ।
ਕਿਉਂਕਿ ਮੁੜ ਕੇ ਬਾਅਦ ਦੇ ਵਿੱਚ ਫੋਨ ਕਰਨਾ, ਫੋਨ ਦੇ ਵਿੱਚ ਦੱਸਣਾ। ਉਹ ਬੰਦਾ ਲਵੇ ਜਿਹੜਾ ਮਤਲਬ ਕਿ ਇੱਧਰ ਅਗਲੇ ਬੰਦੇ ਕੀ ਕਰਨੇ।
ਇੱਧਰ ਬੰਦ, ਹਾਂਜੀ।
ਉਹ ਬੰਦਾ ਲਵੇ ਜਿਹੜੇ ਮਤਲਬ ਕਿ ਗੱਲ ਇਦਾਂ ਜਿਹਨੂੰ ਪਰਖ ਵਾ।
ਹਾਂਜੀ, ਹਾਂਜੀ, ਮੈਂਹ ਵੱਡੀ ਆ।
ਗਾਂਹ ਅਗਲੇ ਸੂਏ ਨੂੰ ਪਰਖ ਵਾਲੇ ਬੰਦੇ ਨੇ ਲੈਣੀ, ਅਗਲੇ ਸੂਏ ਨੂੰ 2.5-3 ਲੱਖ ਦੀ ਕੱਟੀ ਆ।
ਸਹੀ ਗੱਲ ਜੀ।
ਪਹਿਲਾਂ ਔਲ ਕਰਦੀ ਰਹੀ 2-4 ਦਿਨ।
ਹਾਂਜੀ ਹਾਂਜੀ।
ਹੁਣ ਕੱਟੀ ਥੋੜਾ ਜਿਹਾ ਪਹਾੜਾ ਪਾ ਦਈਦਾ ਵਾ, ਵੰਡ ਥੋੜਾ ਜਿਹਾ।
ਠੀਕ।
ਬੱਚਾ ਥੱਲੇ ਛੱਡ ਦਈਦਾ ਤੇ ਝੋਟੀ ਪਸਮ ਪੈਂਦੀ। ਇੱਕ ਥਣ ਬੱਚੇ ਨੂੰ ਛੱਡ ਕੇ।
ਹਾਂਜੀ।
4, 4.25 ਲੀਟਰ ਟਾਈਮ ਦਾ ਦੁੱਧ ਆ। ਠੰਡੀ ਧੀਰੀ ਉਤਰਾ ਬੜੀ, ਬਹਿ ਜਾ, ਬਹਿ ਜਾ ਥੱਲੇ, ਬਹਿ ਜਾ।
ਪਰਵਾਹ ਨਹੀਂ ਕੋਈ ਬਾਠ ਸਾਹਿਬ।
ਬਹਿ ਜਾ। ਬਸ ਇਹੋ ਗੱਲ ਵੀ ਪਹਾੜਾਂ ਨਾਲ ਥੋੜਾ ਜਿਹਾ ਫੇਰ ਪਸਮਦੀ ਆ।
ਮੰਗਦੀ ਹੈ, ਠੀਕ।
ਕੋਈ ਲੱਤ ਚੋਣ ਮਾਰਦੀ ਦੋਹੀਂ ਪਾਸੇ ਬਹਿ ਕੇ।
ਆਹ ਲੋ, ਜੱਗੀ ਨੇ ਹੱਥ ਲਾਇਆ ਤੇ ਮੂੰਹ ਖੁਰਲੀ ਚ ਮਾਰਦਾ ਵੀ।
ਕੋਈ ਪਰਵਾਹ ਨਹੀਂ।
ਬਸ ਆਹ ਗੱਲ ਆ।
ਝੋਟੀ ਦੇ ਆ ਬਾਠ ਸਾਹਿਬ 1.70 ਦੀ।
ਹਾਂਜੀ।
ਸੱਚਾਈ।
ਸੱਚਾਈ ਹੈਗੀ ਆ।
1.70 ਦੀ।
ਹੈਗੀ, ਹੈਗੀ।
ਪਰ ਕੋਈ 1.70 ਨਹੀਂ, 1.45 ਦੀ ਇਹੋ ਵੇਲੇ ਕੱਟੀ ਦੇ ਦਾਂਗੇ।
1.45।
ਹਾਂ।
ਠੀਕ।
1.45 ਦੀ ਜੇ ਵਿਕ ਜੂ ਠੀਕ ਆ, ਨਾ ਵਿਕ ਜੂ ਤਾਂ ਮਾਲਕ ਮਿਹਰ ਕਰੇ। ਝੋਟੀ ਦਾ ਅਸਲ ਘਰ ਰੱਖਣ ਨੂੰ ਦਿਲ ਕਰਦਾ ਵਾ, ਜਿੱਡੀ ਖੂਬਸੂਰਤ ਤੇ ਚੰਗੀ ਆ। ਬਾਕੀ ਜੋ ਜੱਗੀ ਆਖੇ ਛੋਟ ਕਰ ਦਾਂਗੇ।
ਤਿੰਨ ਕਰ ਦਾਂਗੇ।
ਚਲੋ 1.42 ਦੀ।
42 ਦੀ।
1.42 ਦੀ ਕੱਟੀ ਦਵਾਂਗੇ।
ਠੀਕ।
ਆਹ ਵੇਖੋ, ਚਾਰ ਦੰਦ ਵਾ।
ਹਾਂਜੀ।
ਤੇ ਤੀਜਾ ਦਿਨ ਸੂਈ ਨੂੰ, ਚੌਥਾ।
ਠੀਕ।
10 ਲੀਟਰ ਬੋਲਾ ਹੀ ਆ।
ਤਾਜੀ ਸੂਈ।
10 ਲੀਟਰ।
ਇਹ ਝੋਟੀਆਂ ਨਾ ਚਾਰ ਆਈਆਂ ਸੀ ਕੱਲ੍ਹ ਦੀਆਂ।
ਜਾਣ ਦਿਓ। ਹਾਂਜੀ ਹਾਂਜੀ।
ਫੇਰ ਮੰਗਾਈਆਂ ਸੀ ਸੱਜਣਾਂ ਤੋਂ, ਤੇ ਮਾਲ ਚਲੋ ਵਿਕ ਗਿਆ ਸਾਰਾ ਹੀ। ਇਹ ਸੱਜਣ ਮਿੱਤਰ ਆਪਣੇ, ਉਹਨਾਂ ਕੋਲ ਚਾਰ ਮੰਗਾਈਆਂ ਸੀ। ਉਹ ਆਂਹਦੇ ਵੀ ਤੋਹਫਾ ਪੀਸ ਹੀ ਭੇਜਾਂਗੇ, ਵੀ ਤੋਹਫਾ ਪੀਸ ਭੇਜਾਂਗੇ ਜਿਹੜਾ ਕੋਲ ਕਿ ਗਾਹਕ ਦੁਬਾਰਾ ਇਹਨਾਂ ਮਹੀਆਂ ਨੂੰ ਖੜ ਕੇ ਫੇਰ ਦੁਬਾਰਾ ਆਊਗਾ।
ਸਹੀ ਗੱਲ, ਹਾਂਜੀ।
ਇਸ ਕਰਕੇ ਸਰੀਰ ਨਾਲ ਖਾਲੋ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਸਿੱਧਾ ਹੋਇਆ ਚੰਗੀ।
ਸਿੱਧਾ ਜਾਂਦੇ ਜੀ। ਆਹ ਵੇਖੋ, ਕੁਆਲਿਟੀ ਵੇਖੋ, ਪਿੱਛੋਂ ਪਿੱਠ ਪੂਰਾ ਐਨ ਹੋਣ।
ਇਹ ਆ ਜੀ ਘੋੜੀ ਵਾਂਗੂ, ਨੁੱਕਰੀ ਘੋੜੀ ਵਾਂਗੂ ਆ।
ਹਾਂਜੀ ਹਾਂਜੀ।
ਨਿੱਕਾ ਨਿੱਕਾ ਸਿੰਗ ਆ।
ਚਾਰ
ਸਿੰਗ ਇਹ ਵੀ ਨਿੱਕੇ ਜੀ।
ਸ਼ਾਹੀ ਸ਼ੂਈ ਬਹੁਤ ਚੰਗੀ ਆ ਕੱਟੀ।
ਹਾਂਜੀ।
ਇਹ ਚੀਜ਼ਾਂ ਜਿਹੜੀਆਂ ਗਾਂਹ ਵਾਧੇ ਵਾਲੀਆਂ ਬਾਠ ਸਾਹਿਬ।
ਹਾਂ।
ਇਹ ਚੀਜ਼ਾਂ ਵਾਧੇ ਵਾਲੀਆਂ ਵਾ। ਹਾਂ, ਘੋੜੀ ਵਰਗੀ ਆ ਕੱਟੀ ਵੇਖੋ।
ਇੱਧਰ।
ਘੋੜੀ ਵਰਗੀ ਆ ਕੱਟੀ। ਮਗਰ ਕੱਟਾ ਤੇ ਚੌਥਾ ਦਿਨ ਸੂਈ ਨੂੰ ਤਾਂ 10 ਲੀਟਰ ਬੋਲਾ ਵਾ ਕੱਟੀ ਕੋਲ।
ਹਾਂਜੀ।
ਕੱਟੀ ਤੇ ਵੀ ਡੇਢ ਦੀ ਆ, ਕਿਉਂਕਿ ਪੈਸੇ ਆਪ ਹੀ ਲਾ ਕੇ ਲਈਆਂ, ਚੰਗੀਆਂ ਕੁਆਲਿਟੀ ਦੀਆਂ ਝੋਟੀਆਂ।
ਵੱਡੀ ਆ ਵੀ ਝੋਟੀ।
1.30 ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੇ ਕਰ ਦਾਂਗੇ।
ਹਾਂਜੀ ਜੱਗੀ।
ਤਿੰਨ ਕਰ ਦਾਂਗੇ।
1.27 ਦੀ, 25 ਦੀ ਦੇ ਦਾਂਗੇ।
25 ਦੀ।
1.25 ਦੀ ਕੱਟੀ ਦਊਗਾ ਨਾ ਕੋਈ, ਚੰਗੀ ਆ, ਜਾਇਜ਼ ਮੁੱਲ।
ਆਹ ਵੇਖੋ, ਇਹਦੇ ਕੋਲ 12 ਲੀਟਰ ਦੁੱਧ ਆ।
12 ਲੀਟਰ।
ਇਹ 12 ਲੀਟਰ ਵਾ, ਅੱਠਵਾਂ ਦਿਨ ਸੂਈ ਨੂੰ ਆ।
ਠੀਕ ਹੈ।
ਇਹ ਜਿੰਨਾ ਅਸੀਂ ਦੱਸਣ ਡਏ ਓਨਾ ਹੈਗਾ ਵਾ ਇਹਦੇ ਉੱਤੋਂ ਨਿਕਲ।
ਜਾਣ ਦੇ।
ਜਿੱਡਾ ਮਤਲਬ ਵੀ ਥਣ ਮੋਟਾ ਨਾ, ਓਨੀ ਚੋਣ ਮੋਟੀ।
ਇਹ ਨਹੀਂ ਵੀ ਬਹੁਤ ਚੋਣ ਚੰਗੀ ਆ, ਹੈ ਨਾੜਾਂ ਨੂੜਾਂ ਬੜੀਆਂ ਚੱਡੇ ਦੇ।
ਫਰਸ਼ ਪਾੜ ਦੂਗੀ, ਐਡੀ ਚੋਣ ਮੋਟੀ ਆ।
ਜਾ।
ਠੰਡੀਆਂ ਧੀਰੀਆਂ ਮੜਕਣਾ ਤੁਰਦੀਆਂ ਕਿ ਨੂੰ।
ਜੇ ਤੇ ਮੈਟ ਰੱਖਿਆ, ਮੈਟ ਪਾੜ ਦੂਗੀ।
ਇਧਰਲੇ ਪਾਸੇ ਨਾੜਾਂ ਵਿਖਾ ਲਓ ਮਾੜੀਆਂ ਚੱਡੇ ਦੀ।
ਆ
ਛੱਡ ਕੇ।
ਆ ਜਾਣ ਦੋ।
ਜਿਵੇਂ ਜਿਵੇਂ ਦੁੱਧ ਤੇ ਆਈ ਜਾਊਗੀ, ਹਾਲੇ ਅੱਠਵਾਂ ਨੌਵਾਂ ਦਿਨ ਸੂਈ ਨੂੰ ਆ, ਝੋਟੀ ਦੁੱਧ ਕਰੂਗੀ 15 ਲੀਟਰ।
ਠੀਕ।
ਐ ਕਾਗਜ਼ਾਂ ਨੂੰ ਚਮੜੀ ਵੇਖੋ, ਆ ਵੇਖੋ, ਆ ਐ।
ਹਾਂਜੀ ਹਾਂਜੀ।
ਕਿੱਦਾਂ ਵੇਖੋ, ਥਣ ਵੇਖੋ, ਆ ਕੱਟੀ ਨੂੰ ਵੇਖੋ ਇੱਧਰ।
ਆਹ ਚੀਜ਼ਾਂ ਨਹੀਂ ਲੱਭਦੀਆਂ।
ਓਏ।
ਆ ਇੱਧਰ ਵੇਖਾ, ਧਾਰ ਵੀ ਤੇ ਆਹ ਚੀਜ਼ ਨਹੀਂ ਲੱਭਦੀ।
ਹਾਂ।
ਸੀਲ ਠੰਡੀਆਂ ਜੇ, ਸੀਲ ਠੰਡੀਆਂ।
ਆ ਰੱਸਾ ਸੁੱਟਤਾ ਜੀ, ਇੱਧਰ ਵੇਖੋ।
ਹਾਂਜੀ ਹਾਂਜੀ।
ਆ ਵੇਖੋ।
ਆਹ ਫਰਸ਼ ਵੀ ਪਾੜਤਾ ਜੀ।
ਜੇ ਕਰਦਾ।
ਜੇ ਕਰਦਾ ਨਹੀਂ, ਸੱਚੀ ਗੱਲ ਬਾੜ ਸਾਹਿਬ, ਚੋਣ ਬੜੀ ਮੋਟੀ।
ਆਹ ਵੇਖੋ, ਪਾੜ ਵੀ ਦਿੱਤਾ, ਸਹੀ ਗੱਲ ਹੈ।
ਚੋਣ ਬੜੀ ਮੋਟੀ।
ਚਲੋ ਮਰ ਕੇ ਕਹਿ ਦਈਦਾ, ਪਰ ਇੱਕ ਗੱਲ, ਇਹ ਤੇ ਹੱਥ ਵੀ ਨਾ ਲਾਵੇ ਕੋਈ ਭੈਣ ਭਰਾ।
ਠੀਕ ਆ।
ਐਦਾਂ ਹੀ ਮੰਗਾ ਲੈ ਅੱਖਾਂ ਮੀਟ ਕੇ, ਝੋਟੀ 1.75 ਲੱਖ ਦੀ ਆ, ਪਰ ਅੱਜ ਦਾ ਬਾਜ਼ਾਰ ਜਿਹੜਾ ਵਾ ਥੋੜਾ ਜਿਹਾ ਇਜਾਜ਼ਤ ਨਹੀਂ ਦਿੰਦਾ। ਪਰ ਇੱਕ ਗੱਲ ਵਾ, ਦੀਵਾਲੀ ਤੱਕ 2-4 ਦਿਨ ਵਾ, 10 ਦਿਨ ਬਾਜ਼ਾਰ।
ਹਾਂਜੀ।
ਪਿੱਛੋਂ ਸਾਨੂੰ ਮਤਲਬ ਕਿ ਖਤਰੇ ਦੀਆਂ ਘੰਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਵਾ।
ਹਾਂਜੀ ਹਾਂਜੀ।
ਤੇ ਉਹ ਕਹਿਣ ਡੈ ਪਏ ਆ ਵੀ ਬਾਈ ਹੁਣ ਮਤਲਬ ਕਿ ਦਿਨ ਗਏ ਤੁਹਾਡੇ।
ਗਏ ਤੁਹਾਡੇ, ਹਾਂਜੀ। ਬਸ ਉਹਨਾਂ ਦੇ ਆ ਗਏ।
ਇਹ 1.35 ਦੀ ਕੱਟੀ ਦੇ ਦਾਂਗੇ।
1.35 ਦੀ?
ਹਾਂ।
ਕੋਈ ਜਾਇਜ਼ ਮੁੱਲ?
ਜਾਇਜ਼ ਹੀ ਆ।
5000 ਹੋਰ ਛੋਟ, 30 ਦੀ।
30 ਦੀ ਦੇਣੀ ਆ।
ਬਾਕੀ ਜੋ ਜੱਗੀ ਆਖੂ ਛੋਟ ਕਰ ਦਾਂਗੇ।
ਹੋਰ ਕਰ ਦਈਏ, ਪੰਜ ਹੋਰ ਕਰ ਦਾਂਗੇ।
ਇਹ ਵੀ 25 ਦੀ।
ਉਹ ਵੀ
25 ਦੀ, ਇਹ ਵੀ।
ਇਹ ਵੀ 25 ਦੀ ਤੇ ਉਹ ਵੀ 25 ਦੀ ਝੋਟੀ ਹੈ।
ਆਹ ਝੋਟੀ ਕੋਈ 11-12 ਲੀਟਰ ਦੁੱਧ ਆ।
ਇਹ ਕੱਟੀ ਕੋ।
ਇਹ ਵੀ 8-10 ਦਿਨਾਂ ਦੀ ਸੂਈ, 8 ਦੀ 10 ਦੀ ਲਾ ਲਓ।
ਠੀਕ।
ਹਾਂ, 11-12 ਲੀਟਰ ਹਾਜ਼ਰ ਦੁੱਧ ਆਈ ਦੀ ਕੱਢ ਦੇ।
ਇਹ ਤੇ ਆ ਜਾਇਜ਼ ਮੁੱਲ, ਇਹ ਤੇ ਫੋਨ ਤੇ ਮੰਗਾ ਲਓ ਭਾਵੇਂ ਝੋਟੀਆਂ, ਐ ਉਡਮਾ ਭਾਅ ਵਾ, ਪਹਿਲੀਆਂ ਜਾਣਗੀਆਂ ਕੱਟੀਆਂ।
ਚੱਲ ਨਹੀਂ ਪੱਤ ਓਏ। ਆ ਕੀ ਚੀਜ਼ ਵੇਖੋ।
ਆ
ਸਰੀਰ ਵਿਖਾ ਲਓ ਥੋੜਾ, ਛਾਂ ਰੱਖ ਕੇ ਕੈਮਰਾ ਕੋਈ ਨਹੀਂ ਵਿਖਾ ਛਾਂ ਰੱਖ ਕੇ ਕੋਈ ਕੈਮਰਾ ਵਿਖਾ ਲਓ।
ਹਾਂ।
ਕੁਆਲਿਟੀ ਜਿਹਾ ਕੱਟੀਆਂ।
ਚੀਜ਼ ਆਪਾਂ ਕੰਮ ਕੁਆਲਿਟੀ ਤੇ ਤੇ ਨਸਲ ਤੇ ਕਰਦੇ ਆ ਬਾੜ ਸਾਹਿਬ, ਚੰਗੀ ਮੈਂਹ ਲਿਆਉਂਦੇ ਆ।
ਚੰਗੀ ਕੁਆਲਿਟੀ ਵਾਲੀ ਲਿਆਈ।
ਮੈਂਹ ਦਾ ਕੋਈ ਫਾਇਦਾ।
ਸਿੰਗ ਕੁਆਲਿਟੀ ਇੱਕ।
ਨਹੀਂ, ਬਹੁਤ ਚੰਗੀ ਆ।
ਅਗਲੇ ਸੂਏ ਨੂੰ ਦੂਣਾ ਡੰਗਰ ਹੋ ਜੀ।
ਜਿਆਦੀ ਚੰਗੀ ਕੱਟੀ ਜਿੰਨੀ ਆ।
ਤੇ ਅਗਲੇ ਸੂਏ ਨੂੰ ਦੂਣਾ ਹੋ ਜੇ ਜਿਹੜਾ ਉਹ ਡੰਗਰ ਆਪਾਂ ਕਿੰਨੀ ਚੌੜੀ ਚੌੜੀ, ਚਾਰ ਦੰਦ ਆ ਝੋਟੀ।
ਹਾਂਜੀ। ਕਿੰਨੀ ਆ ਵੇਖੋ।
ਐ ਚੌੜੀ ਚਾੜੀ ਆ, ਖੁੱਡੇ ਵੇਖੋ ਕਿੱਥੇ ਲੱਗੇ।
ਲੈ ਕੇ ਵਿਖਾ ਜੱਗੀ, ਇਹੋ ਜਿਹੀ ਕੱਟੀ ਮਿਲਦੀ ਨਹੀਂ।
ਓਏ।
ਹਾਂ।
ਲੇਵੇ ਲੂਵੇ ਸਾਰੀਆਂ।
ਆਹ ਚੀਜ਼ ਨਹੀਂ ਲੱਭਦੀ, ਵੇਖੋ ਧਾਰ ਲੈਂਦੀ ਕਿ ਨਹੀਂ?
ਹਾਂਜੀ ਹਾਂਜੀ। ਕੋਈ ਨਹੀਂ, ਜਾਣ ਦੇ ਜੱਗੀ ਜੀ।
ਚੱਲ ਜੱਗੀ।
ਲੇਵੇ ਲੂਵੇ ਦੀ ਵੀ ਸਾਫ ਕੱਟੀ, ਐ ਚੰਗੀ ਹੈ ਕੱਟੀ, ਜਿੰਨੀ ਆ ਜਿਆਦੀ ਚੰਗੀ ਆ, ਜਿਆਦੀ ਚੰਗੀ ਤੇ ਜਿਆਦੀ ਅਸਲ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਹੁਣ ਬਣੀ ਗੱਲ।
ਇਹ ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਜੱਗੀ ਆਂਦਾ ਹੁਣ ਬਣੀ ਗੱਲ, ਗੱਲ ਫੇਰ ਬਣਾਉਣੀ ਪੈਂਦੀ ਹੈ ਜੱਗੀ ਜੀ।
ਬਣਾਈ ਆ ਬਾੜ ਸਾਹਿਬ, ਲੈ ਜਾਓ।
ਇਹ ਟ੍ਰੈਂਡ ਸਾਡਾ ਹੀ ਚੱਲਣ ਡਿਆ ਜੀ।
ਹਾਂ।
ਤੇ ਆਈ ਵਾਲੀ ਗੱਲ ਆ, ਮੰਦੇ ਨੂੰ ਸਪੀਕਾਂ ਵਾ ਜਿਹੜੀਆਂ ਆ ਕੱਟੀਆਂ ਕਿਤੇ ਇੰਨੇ ਇੰਨੇ ਰੁਪਈਏ ਦੀਆਂ ਥੋੜਾ ਉੱਥੋਂ ਪਿੱਛੋਂ ਨਹੀਂ ਮਿਲਦੀਆਂ, ਅੱਜ ਮਿਲਦੀਆਂ ਵਾ।
ਇਹ ਸਾਂਭ ਦਾ
ਇਹ ਕੱਟੀ 1.40 ਦੀ ਤੇ 1.35 ਦੀ ਦੇਵਾਂਗੇ।
ਬਸ।
ਹਾਂ, ਬਸ ਇਸ 'ਚ ਕੋਈ ਥੋੜੀ ਬਾਹਲੀ ਛੋਟ।
ਦੋ ਕਰ ਦਾਂਗੇ ਹੋਰ।
ਤੇ ਆ ਜੇ ਬਿਲਕੁਲ 3 ਦਿਨਾਂ ਦੀ ਸੂਈ ਕੱਟੀ।
3 ਦਿਨਾਂ ਦੀ।
ਚਾਰ ਦੰਦ।
ਹਾਂਜੀ।
ਤੇ 9 ਲੀਟਰ ਐ ਵੇਲੇ ਬੋਲਾ।
9 ਲੀਟਰ।
ਇਹ ਛੋਟੇ ਮੁੱਲ ਆ ਗਏ ਜੇ, ਇੱਕ ਤੋਕੜ ਗੱਭਣ।
ਠੀਕ ਹੈ, ਤੋਕੜ ਗੱਬਣ ਇੱਕ ਆ ਗਈ ਨਾਲ।
ਇਹ ਵੀ ਡਿਮਾਂਡ ਹੈਗੀ ਤੋਕੜ।
ਇਹ ਵੀ ਜੈਡ ਬਲੈਕ ਜੀ।
Jet black.
Z black ਆ ਕੱਟੀ ਐ, ਜਾਮਨ ਵਰਗੀ ਕਾਲੀ ਵੇਖੋ।
ਵੇਖੋ ਸਿੰਗ ਕੁਆਲਿਟੀ ਵੇਖੋ, ਚੰਗਾ ਨਿੱਕਾ ਵਾ। ਤੇ ਆ ਵੇਖੋ।
8 ਤੋਂ 9 ਲੀਟਰ ਬੋਲਾ।
ਵੇਖੋ ਜੀ, ਸਰੀਰ ਵੇਖੋ ਇਹਦਾ ਝੋਟੀ ਦਾ ਵੀ।
8 ਤੋਂ 9 ਲੀਟਰ ਬੋਲਾ।
ਤੇ ਥਣ ਲੇਵਾ ਵੀ ਚੰਗਾ ਝੋਟੀ ਦਾ।
ਇਹ ਸ਼ੌਂਕ
ਹੱਥ ਹੀ ਨਹੀਂ ਲਾਉਣ ਦੇਣਾ ਕਿਸੇ ਬੰਦੇ ਨੂੰ, ਜਿਹੜਾ ਵੀ ਲੈ ਜੇ। ਜਿਹੜਾ ਲੈ ਜੂ, ਹੱਥ ਹੀ ਨਹੀਂ ਲਾਉਣ ਦੇਣਾ।
ਜਿਆਦੀ ਚੰਗੀ ਆ ਕੱਟੀ।
ਮੁੱਲ ਕਰ ਦਈਏ 1.25 ਦਾ।
ਜਾਣ ਦੇ ਜੱਗੀ ਨੂੰ।
ਮੁੱਲ ਕਰਨਾ ਚਾਹੀਦਾ 1.25 ਇਹਦਾ ਕੱਟੀ ਦਾ,
ਨੇ 25 ਨਾਗਣੀ ਜੇ
ਹੈਗੀ ਆ 1.25 ਦੀ, ਨਾਲ ਹੀ ਨਹੀਂ ਗੱਲ ਕੋਈ।
ਜਿਆਦੀ ਚੰਗੀ ਆ ਬਾੜ ਸਾਹਿਬ। ਵੇਖੋ ਲੇਵਾ ਲੂਆ ਕੱਟੀ ਲੱਗਾ।
1.25 ਦੀ ਹੈਗੀ ਆ, ਸਾਰੀਆਂ ਮਈਆਂ ਨੂੰ ਦੁੱਧ ਵੱਧ ਕੱਢੂਗੇ। ਇਹ ਭਾਵੇਂ ਮੇਰੇ ਕੋਲ
ਹਾਂ,
ਜਾਨ ਆਮ ਦੇ ਲੱਗੀ।
ਕਾਗਜ਼ ਤੇ 12 ਲੀਟਰ ਦੁੱਧ ਕੱਢੂਗੀ।
ਬਰੀਕੀਆਂ 'ਚ ਬੜੀ ਹਲੇ ਕੱਟੀ, ਮਤਲਬ ਬੱਚੀ ਆ, ਇੰਨੀ ਵੱਡੀ ਨਹੀਂ ਬੱਚੀ, ਛੋਟੀ ਆ ਉਮਰ ਦੀ
ਹਾਂਜੀ ਹਾਂਜੀ,
ਹਾਲੇ ਸੂਈ
ਛੋਟੀ।
ਜਾਨ
ਕੱਚੀ ਆ, ਬਾਕੀ ਸੂਈ ਕੱਚੀ ਨਿਖੜੂਗੀ ਖਾ ਪੀ ਕੇ, ਨਿਖੜੂ ਖਾ ਪੀ ਕੇ।
ਹਾਂ, ਕੱਚੀ ਆ। ਹਾਂ,
ਇੱਧਰ ਡੱਕ ਜਗੀ
ਲੈ ਖਲਾ।
ਕਿਆ ਕਮਾਲਾਂ ਕਰੀ ਫਿਰਦੀ ਆ।
ਤਾਜੀ ਸੂਈ ਆ, ਬੱਚਾ ਵਿਖਾ ਲਓ ਭਾਵੇਂ।
ਆ ਬੱਚਾ ਵਿਖਾਲ ਦੋ, ਚਵਾਂ ਦਿਨਾਂ ਦੀ ਸੂਈ।
ਹਾਂਜੀ,
ਚੌਵਾਂ ਦਿਨਾਂ ਸੂਈ ਆ, ਤਾਜੀ ਹਲੇ ਬਿਲਕੁਲ।
ਆਰ ਸਾਹਿਬ 1.25 ਕਰ ਲਈਏ ਦਾ ਮੁੱਲ,
ਜੈ ਜੀ ਜਾਣ ਦੋ।
90,000 ਦੀ ਦੇ ਦਾਂਗੇ ਬਸ।
90,000 ਦੀ 1.25 ਮੁੱਲ।
ਹਾਂ ਬਸ, ਨਹੀਂ ਨਹੀਂ ਚਲੋ ਉਹਦਾ ਹੱਸਣ ਦੇ ਆ,
ਹਾਂਜੀ, ਹੱਸਣ ਦੇ ਆ ਪਰ ਵੇਖੋ
ਹਾਂਜੀ,
ਇਹ ਥੋੜਾ ਇਹਨਾਂ ਕੋਈ ਫਰਕ ਨਹੀਂ ਹੁੰਦਾ ਵੀ।
ਅੱਛਾ, ਠੀਕ ਹੈ
90,000 ਦੀ ਸਿਰਫ, ਜਿਹੜਾ ਮਰਜ਼ੀ ਕੋਈ ਭੈਣ ਭਰਾ ਪਹਿਲਾਂ ਫੋਨ ਕਰੇ ਤੇ ਲੈ ਜੀ।
ਚੰਗੀ ਆ।
ਠੀਕ ਹੈ
9 ਲੀਟਰ ਬੋਲਾ ਵਾ, 8 ਨਾਲ ਲੈ ਜੀ।
ਠੀਕ ਹੈ।
ਜਿਹੜਾ ਵੀਡੀਓ ਵੇਖ ਲੂਗਾ ਚੰਗਾ ਰਹੂ।
ਤੇ ਆ ਜੇ 3.5 ਮਹੀਨਿਆਂ ਦੀ ਮੈਂ ਗੱਭਣ ਤੇ 6 ਲੀਟਰ ਜੇ ਬੋਲਾ, ਬੋਲਾ ਦੁੱਧ, ਦੁੱਧ ਬੋਲਾ ਦੁੱਧ ਤੇ ਪੰਜਾਂ ਨਾਲ ਲੈ ਜੇ ਕੋਈ।
ਗੱਬਣ ਦੁੱਧ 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 ਬੋਲਾ ਨਿਕਲ, ਚਲੋ ਦੁੱਧ ਆਪਣੇ ਕੋ ਮੈਂ ਗਈ ਹੈ।
ਇਹ ਮੈਂ ਮਤਲਬ ਕਿ ਗੱਲ ਇਦਾਂ ਵਾ ਵੀ 16 ਤੋਂ 17 ਲੀਟਰ ਦੁੱਧ ਮੈਂਨੇ ਕੱਢਿਆ ਵਾ।
ਵੇਖੋ ਹਾਥੀ ਆ, ਹਾਥੀ ਆ ਮੈਂ, ਵੇਖੋ
ਵੇਖੋ ਕਿੱਡੀ ਮੈਂ ਵਾ।
ਵੱਡੀ ਆ, ਵੱਡੀ ਫੁੱਲ
ਵੇਖੋ ਜੀ,
ਤੇ ਪਹਿਲਾ ਸੂਆ ਤੇ ਦੂਜੇ ਦੀ ਗਾੜੀ ਗੱਭਣ ਜੀ,
ਦੂਜੇ ਦੀ ਗੱਬਣ
ਪਲੀ ਪੁਲੀ ਆ, ਪੂਰੀ ਪਲੀ
ਤੇ ਦੂਜੇ ਦੀ ਵੇਖੋ।
ਆ। ਵੇਖੋ ਲੇਵੇ ਲੂਵੇ ਦੀ ਚੰਗੀ ਜਦੋਂ ਬੰਤਰ
ਜੁੜੀ
ਇਹ ਸਾਨੂੰ ਨਾ ਫੋਨ ਬਾਰ ਸਾਹਿਬ ਬੜੇ ਆਉਂਦੇ ਆ ਵੀ ਤੋਕੜਾਂ ਮਈਆਂ, ਪਰ ਤੋਕੜ ਅਸੀਂ ਮਾੜੀ ਮੋੜ ਨਹੀਂ ਲਿਆਉਂਦੇ, ਜਿਹੜੀ ਆਪਣੀ
ਫੁੱਲ। ਹਾਂਜੀ ਹਾਂਜੀ ਹਾਂਜੀ
ਚੰਗੀ ਆਪਣੀ ਮਤਲਬ ਲਈਦੀ ਆ,
ਦਿੱਤੀ ਮੈਂ ਉਹ ਲਿਆਉਂਦੇ ਆ।
ਹਾਂਜੀ
ਆਪਣੀ ਜਿਹੜੀ ਦਿੱਤੀ ਆ ਨਾ ਮੈਂ ਉਹ ਲਈਦੀ ਆ,
ਆਹ ਵੇਖੋ
ਹਾਂਜੀ, ਠੀਕ
ਉਹ ਕੁਆਲਿਟੀ ਵਾਲੀ ਚੰਗੀ ਆ।
ਇਧਰ ਨੂੰ ਕਰ ਜੱਗੀ ਪਰੇ ਨੂੰ, ਵੇਖੋ ਕੀ ਚੀਜ਼ ਵਾ।
ਆ। ਵੇਖੋ ਚੱਡਾ ਗਾਂ ਤੋਂ ਪਛਾਣ ਤੱਕ ਬਣਾਉ ਜਦੋਂ ਸੂਣ
ਐ ਲੱਥ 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 ਕਰੀ,
ਬੜੀ ਡਿਮਾਂਡ ਹੈ ਇਹਦੀ,
ਵਾਲੀ ਹੋ।
ਲੱਥ ਲੱਥ ਕਰੀ ਫਿਰਦੀ ਆ।
ਵੇਖ ਵੀ ਜਾਣੀ ਜੇ
ਹਾਂਜੀ,
ਇੱਥੇ ਹੀ ਬੰਨਦੇ ਜੱਗੀ, ਇੱਥੇ ਹੀ, ਇੱਥੇ ਹੀ
ਫੋਨ ਲਾ ਦਿਓ।
ਇੱਥੇ ਬੰਦ, ਇਹਦਾ
ਬੰਨਦੇ,
ਇੱਥੇ ਮੁੱਲ ਕਰ,
ਮੁੱਲ ਇੱਥੇ ਹੀ ਦੱਸਾਂਗੇ।
ਇੱਥੇ ਹੀ ਮੁੱਲ ਕਰਦੇ, ਘੁੱਟ ਕੇ ਬੰਨਦੇ।
ਵੇਖੋ ਵੇਖੋ ਕੱਡਾ ਸਰੀਰ ਮੈਂ ਦਾ।
ਆਡੀ ਅੱਡੀ ਮੋਟੀ ਚੋਣ ਵਾ।
ਬਹੁਤ ਚੰਗੀ ਝੋਟੀ ਯਾਰ,
ਬਾਰ ਸਾਹਿਬ ਝੋਟੀ ਸੋਹਣੀ ਤੇਜ਼ੀ ਚ, ਅਸੀਂ ਝੋਟੀ ਲੱਲਾਂਗੇ ਜਿਹੜਾ ਕੋਈ ਜਿਹਨੇ ਵੀ ਵੇਚਣੀ ਹੋਊਗੀ।
ਹਾਂਜੀ ਹਾਂਜੀ
6.5 7 ਮਹੀਨੇ ਕੱਟੀ ਮੈਂ ਸਾਂਭ ਲਈ, ਨਾ ਨਾ ਕਰ ਤੇਰੇ ਭਜੂਗੀ ਜੱਗੀ।
ਹਾਂਜੀ ਹਾਂਜੀ, ਧਿਆਨ ਨਾਲ ਜੱਗੀ।
6.5 7 ਮਹੀਨੇ ਮੈਂ ਸਾਂਭ ਲਏ ਤੇ ਸਾਡੇ ਕੋਲ 50,000 ਰੁਪਇਆ ਮੁਨਾਫਾ ਲੈ ਲਈ, ਭਾਵੇਂ ਜਦੋਂ ਮਰਜ਼ੀ ਲਿਖਾ ਦੇ, ਜਿੰਨੇ ਦੀ ਖੜੂ 50,000 ਰੁਪਇਆ ਦੇ ਕੇ ਵੱਧ ਘੱਟ,
ਠੀਕ ਹੈ, ਠੀਕ,
ਟੱਪ ਲੇਵੇ ਦਾ ਲਾਊਗੀ ਇੰਨਾ।
ਪਰ ਆਪਣੀ ਗੱਲ ਤੇ ਹਾਜ਼ਰ ਰਵੇ, ਅਸੀਂ ਵੀ ਰਵਾਂਗੇ।
ਹਾਂ ਠੀਕ।
ਇਦਾਂ ਦੀ ਜਿੱਦਾਂ ਦੀ ਖੜ ਲੱਗਾ ਇਦਾਂ ਦੀ ਕੋਈ ਦੇਵੇ, ਇਹ ਨਹੀਂ ਵੀ ਲਿੱਸੀ ਫਿੱਕੀ ਕਰਕੇ ਆਖੇ। ਲੱਖ ਦੀ ਦੇ ਦਾਂਗੇ ਨਾ।
ਲੱਖ ਦੀ ਕਰ ਦਾਂਗੇ ਮਾਨਤਾਨ।
ਹਾਂ 10,000 ਕਰ ਦਈਏ, 90 ਦੀ,
ਹਾਂਜੀ, 90 ਦੀ।
90 ਦੀ ਵੇਖ ਲਓ, ਜਿਹੜਾ ਲੈ ਜੂ ਫਾਇਦੇ 'ਚ ਰਹੂਗਾ,
90 ਦੀ ਜਿਹੜਾ ਲੈ ਜੂਗਾ ਨਾ,
ਠੀਕ
ਫਾਇਦੇ ਰਹੂ, ਟੱਪ।
ਡੇਢ ਦੀ ਲੈ ਲਾਂਗੇ ਬਸ।
ਹਾਂ, ਟੱਪ ਲੇਵੇ
ਠੀਕ ਹੈ।
ਕੱਟੀ ਉਤਰਾ ਪਤਾ ਕਿੰਨੇ ਦੀ ਆਈ ਆ?
ਲਾਊ,
ਹਾਂਜੀ,
ਪਿਛਲੇ ਸੂਏ 2,20,000 ਦੀ ਗਈ ਆ।
2,20,000 ਦੇ ਇੰਨਾ ਪੰਡ ਹੀ ਲਵੇ ਦੀ।
ਇੰਨਾ ਪੰਡ ਲੇਵੇ ਦੀ ਆ।
ਠੀਕ
ਪਰਾਲੀ ਪਾ ਕੇ ਖੁੱਲੀ ਤੇ ਫੇਰ ਸਮਾਉਣੀ ਪੈਂਦੀ ਆ।
ਗਾਂਹ ਪਿਛਾਂਹ ਗੱਲ ਇਸ ਤਰ੍ਹਾਂ ਵਾ 16 17 ਲੀਟਰ ਪਹਿਲਣ ਕੱਟੀ ਨੇ ਦੁੱਧ ਕੱਢਿਆ, ਮੈਂ ਨਾ ਰਖਾਉਂਦਾ ਆ।
ਠੀਕ ਹੈ ਠੀਕ ਹੈ। ਚਲੋ ਇਹੋ ਪਸ਼ੂ ਜੀ।
ਮੈਂ ਆਪਣੀ ਜ਼ਿੰਦਗੀ 'ਚ ਇੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ, ਇੱਕ ਮੈਂ ਦਾ 18 ਕਿਲੋ 600 ਗ੍ਰਾਮ ਪਹਿਲਣ ਚੌਗੀ ਕੱਟੀ ਦਾ ਦੁੱਧ ਚੋ ਕੇ ਵੇਖਿਆ, ਨਹੀਂ ਤੇ 14 15 12 ਤੇ ਆਮ ਅੜ ਜਾਂਦੀਆਂ, 12 10 12 ਤੇ ਆਮ ਹੀ ਕੱਟੀਆਂ ਅੜਦੀਆਂ।
ਹਾਂਜੀ ਹਾਂਜੀ ਹਾਂਜੀ,
ਪਰ ਮੈਂ ਇੱਕ ਕੱਟੀ ਜਿਹੜੀ ਉਧਰ ਚੌਗੀ ਇੱਥੇ ਦਿੱਤੀ ਆਪਾਂ, ਮਤਲਬ ਕਿ ਗੱਲ ਇਦਾਂ ਵਾ ਵੀ ਅਰਿਆਲੀ ਭੰਗਾਲੀ ਭਾਜੀ ਜਣੀ ਸ਼੍ਰੋਮਣੀ ਕਮੇਟੀ 'ਚ 18 ਕਿਲੋ 600 ਗ੍ਰਾਮ ਦੋ ਟਾਈਮ ਚੋ ਕੇ ਕੰਡੇ ਤੇ ਚਾੜ ਕੇ ਦੁੱਧ
ਦੋ ਡੰਗ ਚੋ ਕੇ ਖੜੀ ਆ ਐਨ ਤਸੱਲੀ ਕਰਕੇ ਕੰਡੇ ਤੇ।
ਠੀਕ ਹੈ ਜੀ।
ਗਾੜੀ, ਅਗਲੇ ਦਾ ਨਹੀਂ ਪਤਾ ਸਾਨੂੰ ਵੀ ਸੇਵਾ ਨਾਲ ਘਟਾ ਲਿਆ ਕਿ ਵਧਾ ਲਿਆ। ਤੇ ਚਲੋ ਪਿੰਡ ਆਪਣਾ ਜੀ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਸਤਿ ਸ੍ਰੀ ਅਕਾਲ ਜੀ।